ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਦਾ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਜੰਗ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ। ਵਧੀਆ ਵਧੀਆ, ਪੂਰਾ ਵਧੀਆ।
ਬੜੇ ਦਿਨਾਂ ਬਾਅਦ ਯਾਦ ਕਰਿਆ।
ਹੋਰ ਫਿਰ ਬਾਈ ਜੀ ਆਪਾਂ 10 ਕੁ ਦਿਨ ਨਾ ਆਇਆ ਪਤਾ ਨਾ ਗਰਮੀ ਦਾ ਕਰਕੇ।
ਠੀਕ ਆ, ਉਹ ਮਿਸਤਰੀ ਲੱਗਿਆ ਵਾ ਨਾ ਘਰੇ, ਕੰਮ ਜਿਹਾ ਚੱਲਦਾ।
ਹੋਰ ਹਾਂ ਹਾਂ ਹਾਂ।
ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਦੇ
ਨੇੜੇ ਮਾਸੀ ਕੇ ਬਿਲਾਸਪੁਰ ਆ, ਮੱਜੂ ਕੇ ਆ ਗਿਆ ਤਲਵੰਡੀ, ਇਹ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 87278 09154।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਣਾ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਸੂੰਦੀ ਆ ਡਾਕਟਰ।
ਪਲੂਣ। ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਇਹਦੇ ਪਏ ਆ ਹਜੇ 8-9।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦਾ ਦੇ ਦੂਗੀ ਡਾਕਟਰ ਇਹ 16 ਕਿਲੋ।
ਅੱਛਾ।
ਹਾਂ, ਜਿਹੜੇ ਹਿਸਾਬ ਨਾਲ ਬੇਲ ਆ, ਕੱਦ ਆ,
ਕੱਦ ਚੰਗਾ, ਰੰਗ ਰੂਪ ਚੰਗਾ, ਚਮਕ ਬਹੁਤ ਆ ਨਾ ਬੈੜ ਤੇ, ਸਮੀ ਪਲੀ ਬਹੁਤ ਆ ਯਾਰ ਹਨਾ।
ਚਮਕ ਬਹੁਤ ਆ, ਬਾਕੀ ਰਾਜੀ ਆ। ਹਾਂ, ਸਮਝ ਪਲੀ ਜੀ ਆ, ਰਾਜੀ ਆ।
ਰਾਜੀ ਆ ਥਣ ਦੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਲ ਤੇ ਆ।
ਹਾਂ,
ਚਵਾਈ ਚੁਈ ਕਰਮ ਵਾਲੀ ਬਹੁਤ ਚੰਗੀ ਦੇਖੋ, ਬਲਡਲਾਂ ਤੋਂ ਅੰਦਾਜ਼ਾ ਲਾ ਲਓ ਬਾਈ, ਬਲਡਲਾਂ ਬਹੁਤ ਪਈਆਂ, ਸਾਰੀਆਂ ਬਲਡਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ ਬਾਈ। ਦੁੱਧ ਦੱਸਿਆ ਬਾਈ ਨੇ ਚੰਗਾ ਦੇ ਦੂ, ਬਾਕੀ ਸੇਵਾ ਤੇ ਡਿਪੈਂਡ ਆ ਬਾਈ। ਫੇਸ ਬੜਾ ਚੰਗਾ ਦੇਖੋ, ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਦੇਖੋ ਬਾਈ ਵੈੜ ਦਾ ਬਹੁਤ ਚੰਗਾ ਹੈਗਾ। ਕੱਚੀ ਕੱਚੀ ਆ, ਬਲ ਢਿੱਲਾਂ ਦੱਸਦੀਆਂ, ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਹਜੇ ਦਿਨ ਪਏ ਆ ਬਾਈ, ਕਿੰਨੇ ਦਿਨ ਪਏ ਆ ਜੰਗ ਸਹੀ ਜੇ?
ਪਏ ਆ 9 ਦਿਨ ਤਰੀਕ ਦਿਨਾਂ ਦੇ ਹਿਸਾਬ ਨਾਲ ਇਹਦਾ ਪਏ ਆ।
ਅੱਛਾ 9 ਦਿਨ ਪਏ ਆ ਹਜੇ।
ਹਾਂ
9 ਦਿਨਾਂ ਨੂੰ ਤਾਂ ਕੁਛ ਦੀ ਕੁਛ ਬਣ ਜੂ ਬਾਈ।
ਹਾਂ ਹਾਂ ਹਾਂ।
ਤੇ ਕੀ ਮੁੱਲ ਜਾਇਜ਼ ਆ ਫਿਰ ਇਹਦਾ?
ਮੁੱਲ ਇਹਦਾ ਡਾਕਟਰ ਨਾ 50 ਤੇ ਨਾ 55, ਮੁੱਲ ਇਹਦਾ 46,000 ਆ ਸਿਰਫ।
ਠੀਕ ਆ ਬਾਈ।
ਦੇਖ ਲਾ ਹੁਣ ਬਹਿਣਾ ਅਗਲਾ ਕੋਈ 55 ਕਰੂ, ਕੋਈ 62 ਕਰੂ, ਹਨਾ।
ਮੁੱਲ ਕਰਾਉਣਾ ਬਾਈ ਕਹਿੰਦਾ 50 ਕਰਾ ਲਓ, 55 ਕਰਾ ਲਓ, 46,000 ਦੀ ਵੈੜ ਦੇ ਦਿਆਂਗੇ, ਫੇਰ ਵੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ।
ਹਾਂ, ਦੇ ਦਿਆਂਗੇ।
ਚੰਗੀ ਆ, ਸਮੀ ਪਲੀ ਆ, ਰਾਜੀ ਆ, ਥਣ ਲੇਵਾ ਚੰਗਾ, ਕੱਚੀ ਕੱਚੀ ਜ਼ਰੂਰ ਆ, ਜੇ ਕੋਈ ਵੀਰ ਸਾਂਭ ਲਊਗਾ ਬਣੂਗੀ ਚੰਗੀ ਲੈ।
ਚੀਜ਼ ਹੈ ਇੱਕ ਡਾਕਟਰ ਸਿਆਉਣਾ।
ਹਾਂ, ਬਲ ਬੁਲ ਬਹੁਤ ਪਏ ਆ, ਸਾਰੀਆਂ ਬਲ ਡੱਲਾਂ ਕੱਢੂਗੀ ਫੇਰ ਸੋਣਾ।
ਹਾਂ, ਬਾਕੀ ਥਾਣਾ ਨੂੰ ਨਹੀਂ ਕੋਈ ਵੀ ਨਿਕਾਇਆ ਥਾਣਾ, ਮੁੱਠੀ ਵਾਲਾ ਥਾਣਾ।
ਸਹੀ ਗੱਲ ਆ। ਅੱਗੇ ਭਰਾ 2 ਨੰਬਰ, ਕਿਹੜਾ ਸੂਆ, ਕਿੰਨੇ ਦਿਨ ਲੈਂਦੀ ਹੈ?
ਇਹ ਦੂਜਾ ਸੂਆ ਡਾਕਟਰ ਸੂੰਦੀ ਆ। ਇਹ ਲੈ ਜੂ ਹਫਤਾ ਖੁੱਲਾ ਲੈ ਜੂ ਡਾਕਟਰ।
ਹਫ਼ਤਾ ਖੁੱਲਾ ਲੈ ਜਾਓ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂ, ਦੁੱਧ ਉਹਨਾਂ ਨੇ 14 ਚੋਇਆ ਡਾਕਟਰ, ਉਹ ਕਹਿੰਦੇ ਸੀ ਹਨਾ।
ਠੀਕ ਆ, ਖੋਲ ਦੇ ਬਾਈ ਥੋੜਾ।
ਗਾਂ ਅਗਲਾ ਸੇਵਾ ਕਰੇ ਤਾਂ ਵਧਾ ਵੀ ਸਕਦਾ।
ਸਹੀ ਗੱਲ ਆ ਬਾਈ। ਆ ਢਿੱਲਾਂ ਬਹੁਤ ਪਈਆਂ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਿਓ ਬਾਈ। ਆਰਡਰ ਬਹੁਤ ਸੋਹਣਾ ਤਿਆਰ ਕਰੋ।
ਥਣ ਤੁਹਾਨੂੰ ਦਿਖਾ ਦੇ ਡਾਕਟਰ, ਬਹੁਤ ਚੰਗਾ ਥਣ ਲੱਗਿਆ।
ਕਿਆ ਬਾਤ ਆ, ਮੁੱਠੀ ਵਾਲਾ ਥਣ ਆ ਹਨਾ।
ਹਾਂ, ਬਾਕੀ ਬੂਥੀ ਬਾਥੀ ਦਿਖਾ ਦੇ, ਚੀਜ਼ ਆ।
ਫੇਸ ਬੜਾ ਚੰਗਾ ਯਾਰ, ਸਨੱਖ ਪੁਣਾ ਬੈੜ ਚ ਬਹੁਤ ਆ।
ਹਾਂ, ਨਿੱਗਰ ਵੀ ਆ ਡਾਕਟਰ, ਐ ਨਹੀਂ ਵੀ ਲਿੱਸੀ ਵੱਜੀ ਆ।
ਲੈ ਬੋਦੀ ਵਾਦੀ ਚੰਗੀ ਆ। ਹਾਂ ਉਹ ਠੀਕ ਆ, ਰਾਜੀ ਆ ਬਾਈ, ਹੈਗੀ ਆ ਚਮਕ ਚਮਕ ਚੰਗੀ ਆ ਬੈੜ, ਤੋਰਾ ਤਾਰਾ ਵੀ ਚੰਗਾ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਨੇ। ਆਰਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ ਗਾ।
ਬਹੁਤ ਬਹੁਤ ਸੋਹਣਾ ਡਾਕਟਰ।
ਫੇਸ ਦਿਖਾ, ਫੇਸ ਦੇਖਣ ਵਾਲਾ ਬਾਈ।
ਫੇਸ ਦੇ ਤੂੰ ਡਾਕਟਰ, ਬੂਥੀ ਦੇ ਤੂੰ ਕਿਵੇਂ ਚੌੜਾ ਮੱਥਾ।
ਕਿਆ ਬਾਤ ਆ, ਟੋਆ ਟੋਆ ਬਹੁਤ ਚੰਗਾ ਪੈਂਦਾ ਹਨਾ।
ਹਾਂ, ਚੌੜਾ ਮੱਥਾ, ਕੰਨ ਛੋਟਾ।
ਤੇ ਕੀ ਮੁੱਲ ਆ ਫਿਰ ਜਾਇਜ਼?
ਇਹ ਦੇ ਦਾਂਗੇ ਆਪਾਂ ਉਹਨੇ ਨੂੰ ਵੀ ਦੇ ਦਾਂਗੇ ਡਾਕਟਰ 46 ਨੂੰ ਵੀ।
46,000 ਰੁਪਇਆ।
ਹੋਰ ਜਾਣ ਦੇ ਕਰਾਂ ਉਹਨੂੰ।
ਠੀਕ ਆ ਬਾਈ, 46,000 ਰੁਪਇਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਢਿੱਲਾਂ ਬਾਈ ਬਹੁਤ ਪਈਆਂ ਅਡਰ ਤੇ, ਨਾੜਾਂ ਨੂੜਾਂ ਚੰਗੀਆਂ ਕਰਮ ਵਾਲੀ, ਕੱਚੀ ਜ਼ਰੂਰ ਆ ਬਸ ਇੱਕ ਕੱਚੀ ਕੱਚੀ ਆ ਦਿਨ ਲੈਂਦੀ ਆ, ਅਡਰ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂ।
ਆਪਾਂ ਡਾਕਟਰ ਆਇਆ ਨਹੀਂ ਮੁੱਲ ਹਨਾ, ਅਗਲਾ ਗਾਂਹ ਹੁਣ ਦੇਖ ਲਵੇ, ਅਗਲੇ 55 ਮੰਗੇ ਨਾ ਕੋਈ 50 ਲਿੱਸੀਆਂ ਲਿੱਸੀਆਂ ਨਾ।
ਸਹੀ ਗੱਲ ਆ ਬਾਈ, ਨਹੀਂ ਮੁੱਲ ਜਾਇਜ਼ ਆ ਬਾਈ।
ਆਪਾਂ ਨਹੀਂ ਐਵੇਂ ਕਰਨਾ ਹਨਾ ਬੜਾ ਕੋਈ ਕਨਾਲ ਚਾਲ।
ਹਾਂ, ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।